ਇਸ ਵੇਲੇ ਦੀ ਦਿਲ ਦਹਿਲਾ ਕੇ ਰੱਖ ਦੇਣ ਵਾਲੀ ਖਬਰ ਜ਼ਿਲ੍ਹਾ amritsar ਦੇ ਗਵਾਲ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ ਤੇ ਪੂਰੇ ਇਲਾਕੇ ਦੇ ਵਿੱਚ ਉੱਥੇ ਗੋਲੀਆਂ ਦੇ ਖੜਾਕ ਦੇ ਨਾਲ ਪੂਰਾ ਇਲਾਕਾ ਦਹਿਲ ਉੱਠਿਆ, ਜਦੋਂ ਪਰਿਵਾਰ ਦੇ ਸਾਹਮਣੇ ਇੱਕ ਨੌਜਵਾਨ ਉੱਤੇ ਇੱਕ ਵਿਅਕਤੀ ਦੇ ਵੱਲੋਂ ਹਮਲਾ ਕੀਤਾ ਗਿਆ। ਪਰਿਵਾਰ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇੰਦਰਜੀਤ ਸਿੰਘ ਨਾਮਕ ਵਿਅਕਤੀ ਦੇ ਵੱਲੋਂ ਨੌਜਵਾਨ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਤੇ ਉੱਥੇ ਹੀ ਗੋਲੀਬਾਰੀ ਦੌਰਾਨ ਜ਼ਖਮੀ ਹੋਏ ਨੌਜਵਾਨ ਨੂੰ ਸਿਵਲ ਹਸਪਤਾਲ ਦਾਖਲ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੀੜਤ ਪਰਿਵਾਰ ਨੇ ਆਪ ਆਗੂ ਤੇ ਗੋਲੀ ਚਲਾਉਣ ਦੇ ਗੰਭੀਰ ਇਲਜ਼ਾਮ ਲਗਾਏ ਨੇ।
ਮੈਂ ਸਮਝਦਾ ਵੀ ਅੱਜ ਦੀ ਜਿਹੜੀ ਇਹ ਘਟਨਾ ਗਵਾਲਮੰਡੀ ਦੇ ਵਿੱਚ ਵਾਪਰੀ ਹੈ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਅੱਜ ਆਮ ਆਦਮੀ ਪਾਰਟੀ ਦੇ ਜੋ ਕਿ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਦਾ ਆਪਣੇ ਆਪ ਨੂੰ ਜਿਹੜਾ ਸਾਲਾ ਕਹਿੰਦਾ ਹੈ, ਪਤਾ ਨਹੀਂ ਉਹ ਸਾਲਾ ਜਾਂ ਖੋਤੀ ਸਾਲਾ ਰੱਬ ਜਾਣੇ, ਉਹਦੇ ਵੱਲੋਂ ਔਰ ਉਹਦੇ ਇੱਕ ਸਾਥੀ ਪ੍ਰੀਤ ਮੈਦਾਨ ਵੱਲੋਂ, ਜੋ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਵੀ ਹੈ ਤੇ ਆਪਣੇ ਆਪ ਨੂੰ ਇਸ ਵਾਰਡ ਦਾ ਇੰਚਾਰਜ ਵੀ ਦੱਸਦਾ ਹੈ, ਅੱਜ ਬੜੇ ਸਰੇਆਮ ਇਲਾਕੇ ਵਿੱਚ ਜਾ ਕੇ ਗੁੰਡਾਗਰਦੀ ਕੀਤੀ ਗਈ, ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ। ਔਰ ਮੈਂ ਸਮਝਦਾ ਵੀ ਇੱਕ ਆਮ ਆਦਮੀ ਪਾਰਟੀ ਦੀ ਜੋ ਕਿ ਆਪਣੇ ਆਪ ਨੂੰ ਬਦਲਾਅ ਦਾ ਕਹਿ ਕੇ ਆਏ ਸੀ ਵੀ ਅਸੀਂ ਪੰਜਾਬ ਦੇ ਵਿੱਚ ਨਵਾਂ ਬਦਲਾਅ ਲਿਆਵਾਂਗੇ, ਇੱਕ ਐਸਾ ਬਦਲਾਅ ਆ ਰਿਹਾ ਹੈ ਵੀ ਜਿਹੜੇ ਲਗਾਤਾਰ ਆਪ ਹੀ ਜਿਹੜੇ ਜ਼ਿੰਮੇਦਾਰ ਬੰਦੇ ਨੇ ਗੋਲੀਆਂ ਚਲਾ ਰਹੇ ਨੇ ਔਰ ਲੋਕਾਂ ਨੂੰ ਮਾਰ ਰਹੇ ਨੇ। ਔਰ ਅੱਜ ਦੇਖੋ ਪਰਿਵਾਰ ਦਾ ਕੀ ਬੁਰਾ ਹਾਲ ਹੈ ਔਰ ਇਸ ਵੇਲੇ ਉਹ ਲੜਕਾ ਬੜੀ ਕ੍ਰਿਟੀਕਲ ਕੰਡੀਸ਼ਨ 'ਚ ਹੈ। ਔਰ ਮੈਂ ਸਮਝਦਾ ਵੀ ਇਹਦੀ ਜਿੰਨੀ ਵੀ ਨਿੰਦਿਆ ਔਰ ਨਿਖੇਧੀ ਕੀਤੀ ਜਾਵੇ ਥੋੜ੍ਹੀ ਆ। ਔਰ ਕਮਿਸ਼ਨਰ ਸਾਹਿਬ ਨੂੰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਬਿਨਾਂ ਕਿਸੇ ਸਰਕਾਰ ਦੇ ਪ੍ਰੈਸ਼ਰ ਤੋਂ ਆ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਤਾਂ ਕਿ ਵੀ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਉਹਨਾਂ ਦੇ ਰਿਸ਼ਤੇਦਾਰ ਵੀ ਹੈ, ਉਹਨਾਂ ਦੇ ਸਪੋਰਟਰ ਵੀ ਹੈ ਔਰ ਉਹ ਇਹੋ ਹੀ ਗੱਲ ਕਹਿੰਦੇ ਸਨ ਵੀ ਸਾਨੂੰ ਐਮਐਲਏ ਦੀ ਸ਼ਹਿ ਵਾ, ਸਰਕਾਰ ਸਾਡੀ ਆ, ਸਾਡਾ ਕੋਈ ਕੁਛ ਵਿਗਾੜ ਨਹੀਂ ਸਕਦਾ। ਕਾਨੂੰਨ ਨੂੰ ਛਿੱਕੇ ਟੰਗਿਆ ਹੋਇਆ ਇਹਨਾਂ ਨੇ ਔਰ ਗੁੰਡਾਗਰਦੀ ਕਰਦੇ ਨੇ ਔਰ ਲੋਕਾਂ ਨੂੰ ਡਰਾਉਂਦੇ ਨੇ ਵੀ ਜੇ ਤੁਸੀਂ ਸਾਡੇ ਨਾਲ ਨਹੀਂ ਚੱਲੋਗੇ ਤੇ ਤੁਹਾਡੇ ਨਾਲ ਅਗਾਂਹ ਵੀ ਜਾਇਜ਼ ਨਜਾਇਜ਼ ਪਰਚੇ ਜਿਹੜੇ ਦਰਜ ਕੀਤੇ ਜਾ ਸਕਦੇ ਆ।
ਜਿਹੜੀ ਹੈ ਲਗਾਤਾਰ ਹੀ ਨਜ਼ਰ ਆ ਰਹੀ ਹੈ ਔਰ ਲਗਾਤਾਰ ਹੀ ਲੋਕ ਨੇ।
ਤੁਸੀਂ ਦੇਖੋ ਜੀ, ਜਦੋਂ ਦੀ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ। ਔਰ ਪਹਿਲਾਂ ਤਾਂ ਇਹ ਕਹਿ ਰਹੇ ਸਨ ਗੈਂਗਸਟਰ ਜਿਹੜੇ ਆ ਉਹ ਮਾਹੌਲ ਖਰਾਬ ਕਰ ਰਹੇ ਨੇ, ਹੁਣ ਤੇ ਮੌਜੂਦਾ ਸਰਕਾਰ ਦੇ ਚੁਣੇ ਨੁਮਾਇੰਦੇ ਮਾਹੌਲ ਖਰਾਬ ਕਰ ਰਹੇ ਨੇ। ਇਹ ਬਦਲਾਵ ਨਹੀਂ, ਸਿਰਫ ਬਦਲੇ ਦੀ ਜਿਹੜੀ ਰਾਜਨੀਤੀ ਕੀਤੀ ਜਾ ਰਹੀ ਹੈ।
ਲੱਗਦਾ ਕਿਉਂਕਿ ਤੁਸੀਂ ਸੀਪੀ ਸਾਹਿਬ ਨੂੰ ਕਹਿ ਰਹੇ ਹੋ ਨਾ ਕਿ ਸੀਪੀ ਸਾਹਿਬ
ਸ਼ੰਕਾ ਹੈ ਜੀ ਵੀ ਸਰਕਾਰ ਮੌਜੂਦਾ ਐਮਐਲਏ ਸਰਕਾਰ ਦਾ ਕਿਤੇ ਨਾ ਕਿਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰੇਗਾ, ਲੇਕਿਨ ਅਸੀਂ ਇਹ ਸਮਝਦੇ ਹਾਂ ਵੀ ਸਾਡੇ amritsar ਦੇ ਜਿਹੜੇ ਪੁਲਿਸ ਕਮਿਸ਼ਨਰ ਨੇ ਬਹੁਤ ਹੀ ਇਮਾਨਦਾਰ ਤੇ ਬਹੁਤ ਵਧੀਆ ਨੇ ਔਰ ਉਹ ਕਿਸੇ ਦਬਾਅ ਵਿੱਚ ਆਉਣਗੇ ਨਹੀਂ, ਪੂਰੀ ਆਸ ਹੈ ਜੀ ਸਾਨੂੰ। ਮੇਰੀ ਸਮਝ ਲਓ ਜੀ ਜ਼ਿੰਦਗੀ ਦੀ ਬੜੀ ਵੱਡੀ ਗਲਤੀ ਸੀ ਔਰ ਮੈਂ ਬੜੇ ਠੀਕ ਸਮੇਂ 'ਤੇ ਆ ਕੇ ਇਹੋ ਜਿਹੀ ਪਾਰਟੀ ਨੂੰ, ਇਹੋ ਜਿਹੀ ਸਰਕਾਰ ਨੂੰ ਛੱਡ ਦਿੱਤਾ, ਕਿਉਂਕਿ ਸਰਕਾਰ ਨੂੰ ਛੱਡਣਾ ਬੜਾ ਔਖਾ ਹੁੰਦਾ ਹੈ, ਲੇਕਿਨ ਸਰਕਾਰ ਦੀ ਨੀਤੀਆਂ ਵੇਖ ਕੇ ਔਰ ਖਾਸ ਕਰਕੇ ਐਮਐਲਏ ਸਾਹਿਬ ਦਾ ਆਲਾ ਦੁਆਲਾ ਵੇਖ ਕੇ ਮੈਂ ਇਸ ਪਾਰਟੀ ਨੂੰ ਜਿਹੜੀ ਆ ਅਲਵਿਦਾ ਕਿਹਾ ਸੀ।
ਭਾਈ ਜੀ, ਕੀ ਹੋਇਆ ਕੀ ਸੀਗਾ ਜਦੋਂ ਤੁਸੀਂ?
ਮੈਨੂੰ ਨਹੀਂ ਭਾਜੀ ਪਤਾ, ਮੈਂ ਕੋਠੇ ਤੇ ਸੀ। ਮੈਂ ਕੋਠੇ ਥੱਲੇ ਜਦੋਂ ਆਈ ਸੀ ਤਾਂ ਦਏ ਸੀ ਮਾਰਨ। ਮੇਰੀ ਗੁੜੀਆ ਨਹੀਂ ਠੀਕ, ਮੈਂ ਭੱਜੀ ਭੱਜੀ ਆਈ ਸੀ ਤੋਂ ਮਾਰ ਕਟਾਈ ਕਰਨ ਦੇ ਸੀ ਬਹੁਤ ਜ਼ਿਆਦਾ। ਮੈਂ ਉਸੇ ਵੇਲੇ ਫਿਰ ਉਹਨਾਂ ਦੇ ਵਿੱਚ ਪਈ, ਪਰ ਉਹ ਮਾਰੇ ਹੀ ਜਾਂਦੇ ਸੀ।
ਗੋਲੀ ਵੀ ਮਾਰੀ ਹੈ ਜੀ ਉਹਨਾਂ ਨੂੰ?
ਹਾਂਜੀ ਜੀ, ਗੋਲੀ ਵੀ ਵੱਜੀ ਉਹਨੂੰ।
ਤੇ ਹਾਲਾਤ ਕਿਸ ਤਰ੍ਹਾਂ ਦੇ ਸੀਗੇ ਕੋਈ?
ਹਾਲਾਤ ਬਹੁਤ ਜ਼ਿਆਦਾ ਮਾੜੇ ਸੀ। ਮੈਂ ਤੇ ਬਸ ਵੇਖਦੀ ਰਹਿ ਗਈ, ਮੈਂ ਤੇ ਆਵਾਜ਼ਾਂ ਹੀ ਦਿੰਦੀ ਰਹੀ, ਚੀਕਾਂ ਮਾਰਦੀ ਰਹੀ ਉੱਥੇ ਆਂਢ ਗੁਆਂਢ 'ਚ।
ਕੌਣ ਸੀਗੇ ਬੰਦੇ, ਕੌਣ ਸੀਗੇ ਜਿਹੜੇ ਉਹ?
ਮੈਨੂੰ ਨਹੀਂ ਪਤਾ, ਅਣਪਛਾਤੀ ਸੀ। ਗਵਾਂਢੀਆਂ ਨਾਲ ਜ਼ਰੂਰ ਇਹਨਾਂ ਦੀ ਹੋਈ ਆ, ਗਵਾਂਢੀਆਂ ਨਾਲ ਜ਼ਰੂਰ ਹੋਈ ਇਹਨਾਂ ਦੀ। ਮੁੰਡੇ ਨਹੀਂ ਮੈਂ ਵੇਖੇ ਕੌਣ ਸੀ।
ਆਮ ਪਾਰਟੀ ਦੇ ਦਫ਼ਤਰ ਵਾਲਿਆਂ ਨੇ ਦਫ਼ਤਰ ਬਣਾਇਆ।
ਹਾਂ, ਉਹ ਜ਼ਰੂਰ ਐਮਐਲਏ ਖਲੋਤਾ ਸੀ। ਹਾਂ,
ਕੌਣ ਜੀ, ਕੀ ਨਾਂ ਜੀ?
ਇਹਨਾਂ ਦੀ ਗਵਾਂਢੀਆਂ ਨਾਲ ਹੋਈ ਆ ਜੀ ਲੜਾਈ।
ਇੰਦਰਜੀਤ।
ਮੇਰੇ ਹਸਬੰਡ ਆ, ਮੇਰੇ ਹਸਬੰਡ ਆ ਉਹ ਆ ਬੱਚੇ।
ਆ ਬੱਚੇ ਉਹਦੇ ਛੋਟੇ ਛੋਟੇ ਮਾਂ।
ਉੱਥੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਜਿਹੜਾ ਅਸੀਂ ਉਹਦਾ ਸਟੇਟਮੈਂਟ ਲੈ ਕੇ ਉਸ ਤੋਂ ਬਾਅਦ ਹੀ ਤੁਹਾਨੂੰ ਕੋਈ ਡਿਸਕਲੋਜ਼ ਕਰਾਂਗੇ।
ਜੀ ਸਰ।
ਹਾਂਜੀ, ਸਾਜਨ ਹੈ, ਇਹਦੀ ਕੋਈ ਲੜਾਈ ਹੋਈ ਹੈ, ਇਹਨਾਂ ਦੀ ਕੋਈ ਗੱਡੀ ਗੁੱਡੀ ਲਾਉਣ ਤੋਂ ਕੋਈ ਲੜਾਈ ਹੋਈ ਹੈ। ਇਹ ਇੰਦਰਜੀਤ ਦੱਸ ਰਿਹਾ, ਕੋਈ ਇੰਦਰਜੀਤ ਨਾਂ ਦਾ ਬੰਦਾ ਜਿਹਦੇ ਨਾਲ ਇਹਨਾਂ ਦੀ ਲੜਾਈ ਹੋਈ ਹੈ, ਤੇ ਉਸੇ ਦੇ ਸੰਬੰਧ ਦੇ ਵਿੱਚ ਜਿਹੜਾ ਹੁਣ ਉਹਦੀ ਸਟੇਟਮੈਂਟ ਲੈ ਕੇ ਅਗਲੀ ਜੋ ਵੀ ਕਾਰਵਾਈ ਹੈ ਤੁਹਾਨੂੰ ਦੱਸਾਂਗੇ।
ਜੀ। ਇੰਦਰਜੀਤ ਕਿਸੇ ਐਮਐਲਏ ਦਾ ਰਿਸ਼ਤੇਦਾਰ ਹੈ ਜੀ?
ਇਹਦੇ ਬਾਰੇ ਅਸੀਂ ਹਜੇ ਨਹੀਂ ਕੁਝ ਕਹਿ ਸਕਦੇ, ਇਹ ਸਾਰਾ ਪਤਾ ਲੱਗੇਗਾ।
ਹੂੰ
ਸਿਰਫ ਇਹਨਾਂ ਨੇ ਇੰਦਰਜੀਤ ਦੱਸਿਆ, ਉਹਦਾ ਸਨ ਆਫ ਦੂਜਾ ਤੀਜਾ ਸਾਰਾ ਪਤਾ ਕਰਕੇ ਜੋ ਵੀ ਹੋਏਗਾ ਇੰਦਰਜੀਤ ਕਬੂਲੇਗਾ।
ਹੂੰ ਵਜ੍ਹਾ ਰੰਜਿਸ਼ ਸਰ ਹੈਗੀ ਹੈ ਜੀ?
ਵਜ੍ਹਾ ਰੰਜਿਸ਼ ਇਹਨਾਂ ਦੀ ਕੋਈ ਗੱਡੀ ਇੱਥੇ ਲਾਗੇ ਸਰਵਿਸ ਸਟੇਸ਼ਨ ਹੈ ਤੇ ਇੱਕ ਉਹਨਾਂ ਦਾ ਆਫਿਸ ਹੈ, ਉਹ ਕਿਤੇ ਗੱਡੀ ਜਦੋਂ ਧੋਂਦੇ ਆ ਕਿਤੇ ਆਫਿਸ ਉੱਥੇ ਕੋਈ ਆਫਿਸ ਉਹਦਾ ਇਹਦਾ ਇੰਦਰਜੀਤ ਦਾ ਜੋ ਇਹਨਾਂ ਨੇ ਦੱਸਿਆ, ਤੇ ਉਹਦੇ ਤੋਂ ਇਹਨਾਂ ਦੀ ਕੋਈ ਹੋਈ ਹੈ ਤਕਰਾਰਬਾਜ਼ੀ ਆਪਸ 'ਚ।
ਆਫਿਸ ਕਿੱਦਾਂ ਜੀ? ਜੀ। ਹੂੰ ਹੂੰ ਤੇ ਫਿਲਹਾਲ ਉਹਦੀ ਸਾਜਨ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਜੀ?
ਠੀਕ ਹੈ ਜੀ, ਅਜੇ ਠੀਕ ਹੈਗੀ ਹੈ, ਆਊਟ ਆਫ ਡੇਂਜਰ ਹੈ, ਬਟ ਕਰ ਰਿਹਾ ਟ੍ਰੀਟਮੈਂਟ ਚੱਲ ਰਿਹਾ ਉਹਦਾ।
ਤੇ ਪਰਚਾ ਰਜਿਸਟਰ ਕਰ
ਹਾਂ, ਆਪਾਂ ਸਟੇਟਮੈਂਟ ਲੈ ਰਹੇ ਹਾਂ ਜੀ, ਉਹ ਸਟੇਟਮੈਂਟ ਲੈ ਰਹੇ ਹਾਂ, ਸਟੇਟਮੈਂਟ ਲੈ ਕੇ ਉਹਨੇ ਕੇਸ ਰਜਿਸਟਰ ਕਰ ਰਹੇ ਹਾਂ।
ਸਰ, ਕਿੰਨੇ ਗਨ ਸ਼ਾਟ ਫਾਇਰ ਹੋਏ ਸੀਗੇ ਜੀ ਉੱਥੋਂ?
ਇਹਦੇ ਬਾਰੇ ਹਜੇ ਨਹੀਂ, ਉਹਦੀ ਸਟੇਟਮੈਂਟ ਲੈਣ ਤੋਂ ਬਾਅਦ ਹੀ ਦੱਸ ਸਕਦੇ ਹਾਂ। ਉਹਦੀ ਸਟੇਟਮੈਂਟ ਲੈ ਕੇ ਨਾ ਜੀ, ਸਟੇਟਮੈਂਟ ਲੈ ਕੇ ਉਹਨੂੰ ਫਿਰ ਮੈਡੀਕਲ ਲੀਗਲੀ ਕੋਰੋਬੋਰੇਟ ਕਰਕੇ ਫਿਰ ਹੀ ਦੱਸ ਸਕਦੇ ਹਾਂ।
ਇਹਦੇ ਗੋਲੀ ਕਿੱਥੇ ਲੱਗੀ ਸਾਜਨ ਦੇ ਸਰ?
ਇਹ ਲੱਤ 'ਤੇ ਲੱਗੀ ਹੈ ਜੀ, ਲੱਤ ਦੇ ਉੱਪਰ ਨਲਾਂ ਦੇ ਵਿੱਚ ਨਾ।
ਹੂੰ
ਹਾਂਜੀ,
ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਵਿਧਾਇਕ ਦੇ ਸਾਲੇ ਵੱਲੋਂ ਜਿਹੜਾ ਸਾਰਾ ਕੁਛ ਇਹ ਘਟਨਾ ਨੂੰ ਅੰਜਾਮ ਦਿੱਤਾ।
ਹਾਂ, ਜੋ ਇੰਦਰਜੀਤ ਇਹਨਾਂ ਨੇ ਦੱਸਿਆ, ਜਿਹੜਾ ਵੀ ਹੈ ਕਲਪ੍ਰਿਟ ਹੈ ਉੱਤੇ ਐਕਸ਼ਨ ਹੋਏਗਾ, ਉੱਤੇ ਕੇਸ ਰਜਿਸਟਰ ਹੋਣ ਲੱਗਾ ਹੁਣ ਜੀ।
ਉਹ ਕਹਿੰਦੇ ਕਿ ਪ੍ਰੈਸ਼ਰ ਨਾ ਹੋਵੇ ਕਿਤੇ ਸਰਕਾਰ ਦਾ ਪੁਲਿਸ ਦੇ ਉੱਤੇ।
ਬਿਲਕੁਲ ਜੀ, ਕੋਈ ਪ੍ਰੈਸ਼ਰ ਨਹੀਂ ਜੀ ਇਹਦੇ 'ਚ, ਇਹੋ ਜਿਹੀ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਗੁੰਡਾਗਰਦੀ ਹੈ ਉਹ ਕੋਈ ਵੀ ਬਰਦਾਸ਼ਤ।
ਸਰ, ਉੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਆ।
ਹਾਂ, ਉਹ ਸਾਰਾ ਅਸੀਂ ਉੱਥੇ ਟੀਮਸ ਲੱਗੀਆਂ ਨੇ, ਉਹ ਸੀਸੀਟੀਵੀ ਦੀ ਫੁਟੇਜ ਵਗੈਰਾ ਲੈ ਰਹੀਆਂ ਨੇ, ਜਿਹੜੇ ਵੀ ਹੋਣਗੇ ਉਹ ਸਾਰੇ ਬੁੱਕ ਕੀਤੇ ਜਾਣਗੇ ਨਾਲ।
ਹਜੇ ਇੱਕ ਸਰ ਕੋਈ ਮਾਮਲਾ ਦਰਜ ਕੀਤਾ ਗਿਆ ਹਜੇ?
ਮਾਮਲਾ ਸਟੇਟਮੈਂਟ ਲਿਖ ਰਹੇ ਹਾਂ ਜੀ, ਉਹਦੇ ਫਾਦਰ ਦੀ ਸਟੇਟਮੈਂਟ ਲਿਖ ਰਹੇ ਹਾਂ, ਉਹ ਚੱਲ ਰਹੀ ਹੈ ਬਸ ਸਟੇਟਮੈਂਟ ਜਸਟ ਹੁਣੇ ਹੀ ਲੱਗਾ ਪਤਾ, ਅਸੀਂ ਆ ਗਏ ਹੁਣੇ ਸਟੇਟਮੈਂਟ ਲੈ ਕੇ ਜੋ ਕਾਰਵਾਈ ਹੋ ਰਹੀ ਹੈ।
ਜੀ।
ਕੋਈ ਗ੍ਰਿਫਤਾਰੀ ਹੋਈ ਸਰ ਇਸ ਮਾਮਲੇ ਵਿੱਚ?
ਹਜੇ ਤਾਂ ਤੁਹਾਨੂੰ ਮੈਂ ਦੱਸ ਰਿਹਾ ਜੀ, ਹਜੇ ਤਾਂ ਸਾਨੂੰ ਪਤਾ ਹੀ, ਤੁਹਾਨੂੰ ਮੈਂ ਬਾਰ ਬਾਰ ਇਹੋ ਦੱਸ ਰਿਹਾ ਵੀ ਜਸਟ ਪਤਾ ਹੀ ਲੱਗਾ ਵੀ ਜਿੰਨਾ ਕੁ ਟਾਈਮ ਤੁਹਾਨੂੰ ਹੋਇਆ ਵਾ ਇੰਨਾ ਕੁ ਟਾਈਮ ਹੀ ਮੈਨੂੰ ਹੋਇਆ ਵਾ।
ਹੂੰ ਜੀ।
ਸਟੇਟਮੈਂਟ ਲੈ ਕੇ ਇੰਦਰਜੀਤ ਬਾਰੇ ਪਤਾ ਲੱਗਾ, ਜਸਟ ਸਿਰਫ ਇਹਨਾਂ ਨੇ ਇੰਦਰਜੀਤ ਦਾ ਨਾਂ ਦੱਸਿਆ, ਉਹਦੇ ਵੇਅਰ ਅਬਾਊਟਸ ਫਾਦਰ ਦਾ ਨਾਂ ਜਾਂ ਦੂਜਾ ਉਹ ਨਹੀਂ ਪਤਾ, ਉਹ ਵੀ ਅਸੀਂ ਸਾਰਾ ਕਰਕੇ ਪਤਾ ਆਪਣੇ ਤੌਰ 'ਤੇ ਅਸੀਂ ਲੱਗੇ ਹਾਂ, ਸਾਰਾ ਅਸੀਂ ਕਰ ਲਾਂਗੇ ਸਰ।
ਹੂੰ ਇੰਦਰਜੀਤ ਇਕੱਲਾ ਸੀ, ਹੋਰ ਵੀ ਕਹਿੰਦੇ ਨਾਲ ਸਾਥੀ ਵੀ ਸੀਗੇ?
ਹਾਂ, ਕਹਿ ਰਹੇ ਦੋ ਚਾਰ ਬੰਦੇ ਉਹਦੇ ਨਾਲ ਹੋਰ ਸੀਗੇ।
ਹੂੰ
ਹਾਂਜੀ, ਉਹ ਵੀ ਸਾਰਾ ਪਤਾ ਕਰਾਂਗੇ ਜੀ, ਸੀਸੀਟੀਵੀ ਫੁਟੇਜ ਅਸੀਂ ਦੇਖ ਕੇ ਉਹ ਵੀ ਆਇਡੈਂਟੀਫਾਈ ਕਰਕੇ।
ਪੁਲਿਸ ਵੱਲੋਂ ਇਨਸਾਫ ਪੂਰਾ ਮਿਲੇਗਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ, thank you.
ਪੀੜਤ ਪਰਿਵਾਰ ਮੈਂਬਰਾਂ ਦੇ ਵੱਲੋਂ ਆਪ ਆਗੂ ਤੇ ਗੋਲੀ ਚਲਾਉਣ ਦੇ ਗੰਭੀਰ ਇਲਜ਼ਾਮ ਲਗਾਏ ਨੇ। ਬਾਕੀ ਅਸਲ ਸੱਚਾਈ ਕੀ ਹੈ ਇਸ ਘਟਨਾ ਦੀ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।